ਸਤਿ ਸ੍ਰੀ ਅਕਾਲ ਜੀ। ਜੂਨ ਮਹੀਨੇ ਦੀ ਪਹਿਲੀ ਲਿਸਟ ਲੈ ਕੇ ਹਾਜ਼ਰ ਹਾਂ। 15 ਕੁੜੀਆਂ ਦੇ ਰਿਸ਼ਤੇ ਨੇ, ਪਰਿਵਾਰ ਦੇ ਨੰਬਰਾਂ ਸਮੇਤ ਰਿਸ਼ਤੇ ਨੇ ਤੇ 7 ਕੰਟਰੀਆਂ ਤੋਂ 38 ਰਿਸ਼ਤੇ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਜਿਹੜਾ ਤੁਹਾਡੇ ਨਾਲ ਰਿਸ਼ਤਾ ਮੈਚ ਹੁੰਦਾ। ਸੋ ਅੱਜ ਦੇ ਜਿਹੜੀ ਜਾਣਕਾਰੀ ਹੈ ਉਹ ਖਾਸ ਤੌਰ ਤੇ ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਜੋ ਰਿਸ਼ਤਾ ਤੁਹਾਡੇ ਨਾਲ ਮੈਚ ਹੁੰਦਾ ਪਰਿਵਾਰ ਨਾਲ ਉਹੀ ਗੱਲ ਕਰੋ ਜੀ, ਤੇ ਲਿਖਾਇਆ ਸਾਰਾ ਕੁਝ ਹੁੰਦਾ, ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੁੰਦਾ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਕੁੜੀ ਮੰਗਲੀਕ ਹੈ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BCA MCA ਕੁੜੀ ਨੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 5 ਇੰਚ ਹੈ ਜੀ ਕੁੜੀ ਦਾ। ਹਿੰਦੂ ਕਾਸਟ ਹੈ, ਬਾਵਾ, ਤੇ ਡੇਟ ਆਫ ਬਰਥ ਹੈ ਜਿਹੜੀ 6/7/1996 ਦੀ ਹੈ ਜੀ ਕੁੜੀ ਦੀ। ਪ੍ਰਾਈਵੇਟ ਕੁੜੀ ਟੀਚਰ ਹੈ। ਮੁੰਡਾ ਗੌਰਮੈਂਟ ਜੋਬ ਕਰਦਾ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਜਾਂ ਬਿਜ਼ਨਸ ਹੋਵੇ ਮਤਲਬ ਵਧੀਆ, ਤੇ ਜਾਂ ਗੌਰਮੈਂਟ ਜੋਬ ਤੇ ਹੋਵੇ, ਸੋਹਣਾ ਹੋਵੇ ਤੇ ਪੜ੍ਹਿਆ ਲਿਖਿਆ ਹੋਵੇ ਤੇ ਪਰਿਵਾਰ ਆ ਜਿਹੜਾ ਸ਼ੁੱਧ ਵੈਸ਼ਨੂੰ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ, ਇੰਡੀਆ ਤੋਂ ਕੁੜੀ ਨਾਮ ਸਿੰਘ ਜ਼ਿਲ੍ਹਾ ਸੌਰੀ ਨਾਮ ਕੌਰ, ਜ਼ਿਲ੍ਹਾ ਰੋਪੜ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ MCom ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 2 ਇੰਚ, ਕਾਸਟ ਰਾਮਗੜ੍ਹੀਆ ਸਿੱਖ, ਗੋਤ ਪਨੇਸਰ, ਡੇਟ ਆਫ ਬਰਥ 16/3/1999 ਦੀ ਹੈ ਜੀ। ਕੰਮ ਕੰਪਿਊਟਰ ਵਰਕਿੰਗ ਦੇ, ਕੰਪਿਊਟਰ ਦਾ ਕੰਮ ਕਰਦੀ ਕੁੜੀ ਜੋਬ, ਤੇ ਮੁੰਡਾ ਸੋਹਣਾ ਵਧੀਆ ਜੋਬ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਆਪਾਂ ਜ਼ਿਆਦਾ ਟਾਈਮ ਰੋਕ ਕੇ ਜਾਂ ਥੋੜ੍ਹੇ ਤੇਜ਼ੀ 'ਚ ਰਿਸ਼ਤੇ ਇਸੇ ਕਰਕੇ ਬੋਲਦੇ ਹਾਂ ਕਿ ਵੀਡੀਓ ਨੂੰ ਤੁਸੀਂ ਬਿਲਕੁਲ ਲਾਸਟ 'ਤੇ ਤੱਕ ਦੇਖੋਗੇ, ਕਿਉਂਕਿ ਤੁਹਾਡੀ ਪਸੰਦ ਦਾ ਰਿਸ਼ਤਾ ਪਹਿਲਾ, ਵਿਚਕਾਰ ਜਾਂ ਬਿਲਕੁਲ ਲਾਸਟ ਵਾਲਾ ਵੀ ਹੋ ਸਕਦਾ। ਅਤੇ ਬਾਕੀ ਕਮੈਂਟ ਜ਼ਰੂਰ ਕਰੋ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਅਤੇ ਕਿਹਦੇ ਲਈ ਦੇਖਦੇ ਹੋ, ਅਤੇ ਸ਼ੇਅਰ ਉੱਥੋਂ ਤੱਕ ਜ਼ਰੂਰ ਕਰਿਆ ਕਰੋ ਜਿੱਥੋਂ ਤੱਕ ਵੀਡੀਓ ਦੀ ਜ਼ਰੂਰਤ ਹੁੰਦੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BTech ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਚਹਿਲ, ਡੇਟ ਆਫ ਬਰਥ 1994 ਦਾ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਪ੍ਰੋਵਿੰਸ਼ੀਅਲ ਜੋਬ ਵਧੀਆ ਤੇ 5 ਕਿੱਲੇ ਮੁੰਡੇ ਨੂੰ ਜ਼ਮੀਨ ਆ, ਕੱਲਾ ਕੱਲਾ ਮੁੰਡਾ ਜੀ। ਕੁੜੀ ਕੈਨੇਡਾ ਦੇ ਵਿੱਚ ਸਰੀ ਨੂੰ ਪਹਿਲ ਹੈ ਜਾਂ ਕਿਸੇ ਹੋਰ ਏਰੀਏ ਤੋਂ ਹੋਵੇ, ਮਤਲਬ ਕੈਨੇਡਾ ਦੇ ਵਿੱਚ ਕਿਸੇ ਵੀ ਹੋਰ ਏਰੀਏ ਤੋਂ ਹੋਵੇ ਜਾਂ ਪੰਜਾਬ ਵਾਲੇ ਵੀ ਕਰ ਸਕਦੇ, ਬਾਕੀ ਗੱਲ ਪਰਿਵਾਰ ਨਾਲ ਕਰ ਲਿਓ। ਲਾਲ ਪੱਟੀ 'ਚ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਗ੍ਰੈਜੂਏਟ ਮੁੰਡੇ ਨੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 6 ਫੁੱਟ ਜੀ, ਕਾਸਟ ਜੱਟ ਸਿੱਖ, ਗੋਤ ਸਿੱਧੂ, 16/11/1997 ਦਾ ਡੇਟ ਆਫ ਬਰਥ ਹੈ ਜੀ। ਪੁਲਿਸ ਡਿਪਾਰਟਮੈਂਟ ਦੇ ਵਿੱਚ ਹੈ, 2016 ਤੋਂ ਮੁੰਡਾ ਪੁਲਿਸ ਦੇ ਵਿੱਚ। ਕੁੜੀ ਸਿੰਪਲ ਹੋਵੇ ਤੇ ਕੱਦ ਘੱਟੋ ਘੱਟ 5 ਫੁੱਟ 5 ਇੰਚ ਹੋਵੇ ਤੇ ਸੋਹਣੀ ਹੋਵੇ ਕੁੜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਕੱਦ ਘੱਟੋ ਘੱਟ 5 ਫੁੱਟ 5 ਇੰਚ, ਗੁਰਮੁਖੀ ਦੇ ਵਿੱਚ ਲਿਖਿਆ ਹੋਇਆ, ਧਿਆਨ ਨਾਲ ਪੜ੍ਹਿਓ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਜ਼ਿਲ੍ਹਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਕੈਨੇਡਾ ਤੋਂ, ਕੈਨੇਡਾ ਰਹਿੰਦੀ ਹੈ। ਬੀ ਫਾਰਮੇਸੀ ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ ਕੈਨੇਡਾ ਦੇ ਵਿੱਚ, ਕੱਦ 5 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਅਕਤੂਬਰ 1996 ਦਾ ਡੇਟ ਆਫ ਬਰਥ ਹੈ ਜੀ। ਕੰਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਕੁੜੀ ਕੈਲਗਰੀ, ਹੋਲ ਫੈਮਿਲੀ, ਮਤਲਬ ਸਾਰੇ ਦੇ ਸਾਰੀ ਫੈਮਿਲੀ ਜਿਹੜੀ ਕੈਨੇਡਾ ਦੇ ਵਿੱਚ ਹੈ। ਮੁੰਡਾ ਜੱਟ ਸਿੱਖ, 5 ਤੋਂ 10 ਕਿੱਲੇ ਜ਼ਮੀਨ ਹੋਵੇ, ਕੈਨੇਡਾ ਤੇ USA ਦੋਨੇ ਕੰਟਰੀਆਂ ਦੇ ਵਿੱਚ ਕਿਤੇ ਵੀ ਹੋਵੇ। ਸੰਗਰੂਰ, ਬਰਨਾਲਾ, ਬਠਿੰਡਾ, ਪਟਿਆਲਾ ਇਹ ਜ਼ਿਲ੍ਹਿਆਂ ਨੂੰ ਜਿਹੜੀ ਪਹਿਲ ਹੈ ਇੰਡੀਆ ਤੋਂ, ਇੱਥੋਂ ਦੇ ਹੀ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਬਾਹਰਲੇ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂਕੇ ਤੋਂ ਅਗਲਾ ਰਿਸ਼ਤਾ।
ਇੰਗਲੈਂਡ ਤੋਂ ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA, MA, LLB ਤੇ LLM। LLB ਦਾ ਤਾਂ ਪਤਾ ਸੀ, LLM ਦਾ ਫੁੱਲ ਫਾਰਮ ਜ਼ਰੂਰ ਦੱਸਿਓ ਤੇ ਕਮੈਂਟ ਜ਼ਰੂਰ ਕਰਿਓ। ਭੈਣਾਂ ਦੋ ਨੇ, ਮੈਰਿਡ ਨੇ, ਭਰਾ ਇੱਕ ਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਖੱਤਰੀ, 1986 ਦਾ ਡੇਟ ਆਫ ਬਰਥ ਹੈ ਜੀ। ਮੈਨੇਜਰ UK ਦੇ ਵਿੱਚ ਵੱਡੀ ਕੰਪਨੀ ਦੇ ਵਿੱਚ, ਵਧੀਆ ਪੈਕੇਜ ਆ ਮੁੰਡੇ ਦਾ ਤੇ 37 ਕਿੱਲੇ ਜ਼ਮੀਨ ਹੈ ਦੋਨੇ ਭਰਾਵਾਂ ਨੂੰ, ਮਤਲਬ 18 18 ਕਿੱਲੇ ਜ਼ਮੀਨ ਦੋਨੇ ਭਰਾਵਾਂ ਨੂੰ ਆਉਂਦੇ ਆ, ਦੋ ਭਰਾ ਨੇ। ਹੋਰ ਸ਼ਹਿਰੀ ਪ੍ਰੋਪਰਟੀ ਵੀ ਆ ਨਾਲ ਤੇ ਨਾਲ ਨਾਲ ਆੜ੍ਹਤ ਦਾ ਕੰਮ ਹੈ 40 ਸਾਲ ਤੋਂ। 5 ਸਾਲ ਤੋਂ ਪੱਕੇ ਤੌਰ 'ਤੇ ਮੁੰਡਾ UK ਦੇ ਵਿੱਚ ਰਹਿ ਰਿਹਾ। ਕੁੜੀ ਪੜ੍ਹੀ ਲਿਖੀ ਖਾਨਦਾਨੀ ਹੋਵੇ, ਕੋਈ ਮੰਗ ਨਹੀਂ। 2021 ਦੇ ਵਿੱਚ ਮੰਗਣੀ ਹੋ ਕੇ ਟੁੱਟ ਗਈ ਸੀ ਕਿਉਂਕਿ ਕੁੜੀ ਬਾਹਰ ਜਾਣਾ ਨਹੀਂ ਚਾਹੁੰਦੀ ਸੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਤੇ UK ਦਾ ਹੀ ਨੰਬਰ ਹੈ, ਕੰਟਰੀ ਕੋਡ ਲਗਾ ਕੇ ਵਟਸਐਪ 'ਤੇ ਕਰ ਸਕਦੇ ਹੋ ਜਾਂ ਕਾਲ ਕਰ ਲਿਓ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਹਾਲੀ ਖਰੜ ਤੋਂ ਮੁੰਡਾ, ਪੜ੍ਹਾਈ BCom, MCom, CA chartered accountant ਤੇ ਭੈਣਾਂ ਜਿਹੜੀਆਂ ਦੋ ਮੈਰਿਡ ਨੇ, ਇੱਕ ਕੈਨੇਡਾ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਵੜੈਚ, ਡੇਟ ਆਫ ਬਰਥ 7/1994 ਦੀ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਸੀਨੀਅਰ ਅਕਾਊਂਟੈਂਟ ਹੈ ਇਨ ਕੰਪਨੀ ਇਨ ਟੋਰਾਂਟੋ ਤੇ ਓਨਿੰਗ ਹਾਊਸ ਇਨ ਖਰੜ ਮੋਹਾਲੀ ਦੇ ਵਿੱਚ ਆਪਣਾ ਹਾਊਸ ਆ ਖੁਦ ਦਾ ਤੇ ਵਧੀਆ ਜੋਬ ਆ ਕੈਨੇਡਾ ਦੇ ਵਿੱਚ ਮੁੰਡੇ ਦੀ। ਕੁੜੀ ਚੰਗੀ ਪੜ੍ਹੀ ਲਿਖੀ ਹੋਵੇ, 5 ਫੁੱਟ 4 ਇੰਚ ਤੋਂ ਕੱਦ ਪਲੱਸ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਲਾਸਟ ਵਾਲਾ ਨੰਬਰ ਬਾਹਰਲਾ ਕੈਨੇਡਾ ਦਾ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਆ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਜਿਹੜੀ ਡਿਗਰੀ ਕੰਪਿਊਟਰ ਸਾਇੰਸ ਦੀ ਕੈਨੇਡਾ ਤੋਂ ਕੀਤੀ ਹੋਈ ਆ। ਭੈਣ ਇੱਕ ਕੈਨੇਡਾ ਮੈਰਿਡ ਆ, ਵਿਆਹੀ ਹੋਈ ਆ, ਭਰਾ ਅਨਮੈਰਿਡ ਕੈਨੇਡਾ ਦੇ ਵਿੱਚ ਹੈ। ਭੈਣ ਭਰਾ ਦੋਨੇ ਕੈਨੇਡਾ ਦੇ ਵਿੱਚ, ਮੁੰਡਾ ਖੁਦ ਵੀ ਕੈਨੇਡਾ, ਮਤਲਬ ਸਾਰੇ ਦੇ ਸਾਰੇ ਕੈਨੇਡਾ ਦੇ ਵਿੱਚ ਆ। ਕੱਦ 6 ਫੁੱਟ ਆ ਜੀ ਮੁੰਡੇ ਦਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 11/1999 ਦਾ ਜੀ। ਕੰਮ ਕੈਨੇਡਾ ਦੇ ਵਿੱਚ ਮੁੰਡਾ ਸਿਟੀਜ਼ਨ ਹੈ, ਅਰਬਨ ਪ੍ਰੋਪਰਟੀ ਹੈ, ਸਿਟੀਜ਼ਨ ਆ ਮੁੰਡਾ। ਕੁੜੀ ਪੜ੍ਹੀ ਲਿਖੀ, ਨਰਸਿੰਗ ਨੂੰ ਪਹਿਲ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜਦੋਂ ਤੁਸੀਂ ਰਿਸ਼ਤੇ ਦੇਖ ਰਹੇ ਹੋ, ਜਿਹੜੇ ਜਿਹੜੇ ਰਿਸ਼ਤੇ ਤੁਹਾਡੇ ਪਸੰਦ ਆਈ ਜਾਂਦੇ ਆ, ਸਕਰੀਨਸ਼ਾਟ ਨਾਲ ਦੀ ਨਾਲ ਲਈ ਜਾਇਆ ਕਰੋ, ਪੂਰੀ ਲਿਸਟ ਦੇਖਣ ਤੋਂ ਬਾਅਦ ਪਰਿਵਾਰ ਨਾਲ ਗੱਲਬਾਤ ਕਰਿਆ ਕਰੋ ਤੇ ਕਮੈਂਟ। ਫੇਰ ਕਹਿੰਦਾ ਜੀ, ਵੀਡੀਓ ਰੱਬ ਦੀ ਕਿਰਪਾ ਨਾਲ ਤੁਸੀਂ ਬਹੁਤ ਵੀਡੀਓ ਨੂੰ ਸਾਥ ਦਿੰਦੇ ਹੋ, ਬਹੁਤ ਲੋਕ ਦੇਖਦੇ ਆਪਣੀ ਵੀਡੀਓ, ਸ਼ੇਅਰ ਬਹੁਤ ਕਰਦੇ ਆ। ਤੁਸੀਂ ਵੀ ਜਿਹੜੇ ਭੈਣ ਭਰਾ ਨਵੇਂ ਨੇ, ਜਿਨ੍ਹਾਂ ਤੱਕ ਵੀਡੀਓ ਦੀ ਲੋੜ ਹੈ, ਜਿਨ੍ਹਾਂ ਤੱਕ ਰਿਸ਼ਤਿਆਂ ਦੀ ਲੋੜ ਹੈ, ਉੱਥੋਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਜ਼ਰੂਰ ਕਰੋ ਕਿੱਥੋਂ ਕਿੱਥੋਂ ਦੇਖਦੇ ਹੋ। ਨਾਮ ਕੌਰ, ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ, ਕੈਨੇਡਾ ਦੇ ਵਿੱਚ ਆ ਕੁੜੀ, ਬਿਜ਼ਨਸ ਕੋਰਸ ਜਿਹੜਾ ਕੁੜੀ ਨੇ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲੀ ਕੁੜੀ ਆ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, 6/11/1999 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਬਰੈਂਪਟਨ ਦੇ ਵਿੱਚ ਹੈ, ਮੋਟਲ ਰਿਸੈਪਸ਼ਨਿਸਟ ਆ ਕੁੜੀ। ਕੁੜੀ ਡਿਵੋਰਸਡ ਹੈ, 4 ਦਿਨਾਂ ਬਾਅਦ ਹੀ ਜਿਹੜਾ ਡਿਵੋਰਸ ਕਹਿ ਲਓ ਹੋ ਗਿਆ ਸੀਗਾ, ਕਿਉਂਕਿ ਫੀਸ ਭਰਨ ਤੋਂ ਮਨਾ ਕਰ ਦਿੱਤਾ ਸੀ ਮੁੰਡੇ ਵਾਲਿਆਂ ਨੇ। ਮੁੰਡਾ ਕੈਨੇਡਾ ਦੇ ਵਿੱਚ PR ਹੋਵੇ, ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡੀ ਫਾਰਮੇਸੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, 1/12/1996 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਉਹਨਾਂ ਦਾ ਆਪਣਾ ਖੁਦ ਦਾ ਬਿਜ਼ਨਸ ਹੈਗਾ ਤੇ ਆਪਣਾ ਖੁਦ ਦਾ ਹਾਊਸ ਆ ਉੱਥੇ ਤੇ 10 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ।
ਕੈਨੇਡਾ ਦੇ ਵਿੱਚ ਖੁਦ ਦਾ ਹਾਊਸ ਹੈ। ਕੁੜੀ ਸਿਰਫ ਵਿਨੀਪੈਗ ਦੇ ਵਿੱਚ ਨਰਸ ਹੋਵੇ, ਵਿਨੀਪੈਗ ਤੋਂ ਹੀ ਇਹਨਾਂ ਨੂੰ ਕੈਨੇਡਾ ਤੋਂ ਰਿਸ਼ਤਾ ਚਾਹੀਦਾ ਤੇ ਇਹਨਾਂ ਨੂੰ ਫੋਨ ਕਰ ਲਾਲ ਪੱਟੀ ਦੇ ਵਿੱਚ ਕਰ ਸਕਦੇ ਹੋ ਜੀ, ਨੰਬਰ ਦਿੱਤਾ ਹੋਇਆ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਆ ਜੀ, ਨਾਮ ਸਿੰਘ, ਕੈਨੇਡਾ ਦੇ ਵਿੱਚ ਹੈ ਮੁੰਡਾ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ, ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 6 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਂ, 1994 ਦਾ ਡੇਟ ਆਫ ਬਰਥ ਹੈ ਜੀ। ਕੈਨੇਡੀਅਨ ਬੋਰਨ ਹੈ, ਉੱਥੋਂ ਦੇ ਜੰਮਿਆ ਪਲਿਆ, ਵਧੀਆ ਪ੍ਰਾਈਵੇਟ ਜੋਬ ਆ ਤੇ ਇੰਡੀਆ ਦੇ ਵਿੱਚ 3 ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਦਾ ਕੱਦ 5 ਫੁੱਟ 9 ਇੰਚ ਤੋਂ 10 ਇੰਚ ਹੋਵੇ, ਸੋਹਣੀ ਤੇ ਸਿੰਪਲ ਫੈਮਿਲੀ ਤੋਂ ਹੋਵੇ, ਮਾਲਵਾ ਏਰੀਏ ਨੂੰ ਪਹਿਲ ਆ, ਕੁੜੀ ਕੈਨੇਡਾ ਹੋਵੇ ਜਾਂ ਕੈਨੇਡਾ ਦੇ ਵਿੱਚ PR citizen ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਇੱਕ ਬਾਹਰਲਾ ਤੇ ਇੰਡੀਅਨ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਤੇ 3 ਸਾਲ ਦਾ ਡਿਪਲੋਮਾ ਮੈਕੈਨੀਕਲ ਇੰਜੀਨੀਅਰ ਦਾ ਕੀਤਾ ਹੋਇਆ। ਭੈਣਾਂ ਦੋ ਨੇ, ਮੈਰਿਡ ਨੇ, ਭਰਾ ਇਕੱਲਾ, ਮਤਲਬ ਭਰਾ ਨਹੀਂ, ਇਕੱਲਾ ਮੁੰਡਾ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਬੋਪਾਰਾਏ, 14/6/1994 ਦਾ ਡੇਟ ਆਫ ਬਰਥ ਹੈ ਜੀ। ਬਿਜ਼ਨਸ ਓਨਰ ਹੈ ਤੇ 5 ਕਿੱਲੇ ਜ਼ਮੀਨ ਹੈ, ਕਮਰਸ਼ੀਅਲ ਪ੍ਰੋਪਰਟੀ ਹੈ। ਕੁੜੀ ਗੌਰਮੈਂਟ ਜੋਬ ਕਰਦੀ ਹੋਵੇ ਜਾਂ ਬਾਹਰ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ, ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬੀਟੈਕ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ 27/7/1994 ਦਾ ਜੀ। 9 ਤੋਂ 5 ਕੈਨੇਡਾ ਜੋਬ ਕਰਦੀ ਹੈ ਕੁੜੀ, ਐਡਮਿਨਿਸਟ੍ਰੇਟਰ ਹੈ ਤੇ at HR agency, Canada PR the file ਲੱਗੀ ਹੈ। ਪਰਿਵਾਰ ਕੋਲ 13 ਕਿੱਲੇ ਜ਼ਮੀਨ ਆ, ਮਤਲਬ ਖਾਨਦਾਨੀ ਪਰਿਵਾਰ ਹੈ। ਮੁੰਡਾ ਸਿਆਣਾ, ਕਿਸੇ ਵੀ ਨਸ਼ੇ ਤੋਂ ਰਹਿਤ ਹੋਵੇ, ਕੋਈ ਵੀ ਨਸ਼ਾ ਨਾ ਕਰਦਾ ਹੋਵੇ, ਨਾ ਕੋਈ ਡਰਿੰਕਿੰਗ ਵਗੈਰਾ। ਤੇ ਜੇਕਰ ਇੰਡੀਆ ਦੇ ਵਿੱਚ ਹੈ ਤਾਂ 15 ਕਿੱਲੇ ਜ਼ਮੀਨ ਹੋਵੇ, ਕੈਨੇਡਾ ਹੈ ਤਾਂ ਘੱਟੋ ਘੱਟ 10 ਕਿੱਲੇ ਜ਼ਮੀਨ ਹੋਵੇ, ਵਧੀਆ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਪੰਨੂ, 30 ਪੰਨੂ, 30/8/1988 ਦਾ ਡੇਟ ਆਫ ਬਰਥ ਹੈ ਜੀ ਮੁੰਡੇ ਦਾ। ਡਰਾਈਵਿੰਗ ਆਪਣੀ ਗੱਡੀ ਹੈ ਤੇ 1.5 ਕਿੱਲਾ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਮੁੰਡਾ ਇਕੱਲਾ ਜੀ। ਕੁੜੀ ਸਿੰਪਲ ਪਰਿਵਾਰ ਤੋਂ ਹੋਵੇ, ਡਿਵੋਰਸ ਵਾਲੇ ਵੀ ਫੋਨ ਕਰ ਸਕਦੇ, ਜਿਨ੍ਹਾਂ ਤਲਾਕਸ਼ੁਦਾ ਵਾਲੇ ਫੋਨ ਕਰ ਸਕਦੇ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ ਜੀ, ਪੜ੍ਹਾਈ ਪਲੱਸ 2, PPS Nabha. PPS ਦੀ ਫੁੱਲ ਫਾਰਮ ਜ਼ਰੂਰ ਦੱਸਿਓ ਹਨਾ, ਜਿਹੜੇ ਜਿਹੜੇ ਜਾਣਦੇ ਆ। ਤੇ ਅਕਾਊਂਟੈਂਟ ਦਾ ਜਿਹੜਾ ਡਿਪਲੋਮਾ, ਐਕਸਪਰਟ ਇਨ ਸਟਾਕ ਮਾਰਕੀਟ ਅਤੇ ਫੋਰੈਕਸ ਮਾਰਕੀਟ ਦੇ ਵਿੱਚ ਮੁੰਡਾ ਐਕਸਪਰਟ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 8 ਇੰਚ ਤੇ ਖੁਦ ਮੁੰਡਾ ਵੀ ਕੈਨੇਡਾ ਦੇ ਵਿੱਚ ਆ। ਕਾਸਟ ਜੱਟ ਸਿੱਖ, ਗੋਤ ਢਿੱਲੋਂ, October 1998 the date of birth ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ ਤੇ ਪ੍ਰਾਈਵੇਟ ਕੰਪਨੀ ਵਿੱਚ ਲੌਜਿਸਟਿਕ ਕੋਆਰਡੀਨੇਟਰ ਦੀ ਜੋਬ ਹੈ। 4 ਕਿੱਲੇ ਜ਼ਮੀਨ ਆ ਇਕੱਲੇ ਨੂੰ, ਮਤਲਬ ਦੋ ਭਰਾ ਨੇ, 8 ਕਿੱਲੇ ਜ਼ਮੀਨ ਹੋਏਗੀ। ਬਾਕੀ ਪਰਿਵਾਰ ਨਾਲ ਗੱਲ ਕਰੋ ਤੇ ਹੋਰ ਪੇਂਡੂ ਸ਼ਹਿਰੀ ਪ੍ਰੋਪਰਟੀ ਵੀ ਇਹਨਾਂ ਕੋਲੇ ਹੈ। ਕੁੜੀ ਪੜ੍ਹੀ ਲਿਖੀ ਵੈਸ਼ਨੂੰ ਪਰਿਵਾਰ ਦੀ, PR ਹੋਵੇ, ਸਿਰਫ ਮਾਲਵੇ ਬਾਰੇ ਹੀ ਜਿਹੜੇ ਇਹਨਾਂ ਨੂੰ ਸੰਪਰਕ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, USA ਤੋਂ ਹੈ, ਅਮਰੀਕਾ ਤੋਂ ਹੈ ਰਿਸ਼ਤਾ।
ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਕਾਮ ਤੇ ETT ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੈਨੇਡਾ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਮੁਨਿਆਰ, 24/12/1993 ਦਾ ਡੇਟ ਆਫ ਬਰਥ ਹੈ ਜੀ। USA ਦਾ ਵੀਜ਼ਾ 10 ਸਾਲ ਦਾ ਤੇ ਜੋਬ ਜਿਹੜੀ ਦੋਹਾ ਕਤਰ ਏਅਰਵੇਜ਼ ਦੇ ਵਿੱਚ। ਕੈਨੇਡਾ ਦਾ 10 ਸਾਲ ਦਾ ਵੀਜ਼ਾ, ਆਸਟ੍ਰੇਲੀਆ ਦਾ 1 ਸਾਲ ਦਾ ਵੀਜ਼ਾ, ਮਤਲਬ USA ਦਾ 10 ਸਾਲ ਦਾ, ਕੈਨੇਡਾ ਦਾ 10 ਸਾਲ ਦਾ, ਆਸਟ੍ਰੇਲੀਆ ਦਾ 1 ਸਾਲ ਦਾ ਤੇ ਜੋ ਜੋਬ ਆ ਜਿਹੜੀ ਦੋਹਾ ਕਤਰ ਏਅਰਵੇਜ਼ ਦੇ ਵਿੱਚ ਕੁੜੀ ਕੰਮ ਕਰਦੀ ਹੈ। ਮੁੰਡਾ ਆਸਟ੍ਰੇਲੀਆ ਦੇ ਵਿੱਚ PR ਹੋਵੇ ਜਾਂ ਆਸਟ੍ਰੇਲੀਆ PR ਦੀ ਫਾਈਲ ਲਗਾਈ ਹੋਵੇ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਬੀਟੈਕ, ME ਤੇ PGDCA quality PG diploma ਜਿਹੜਾ ਮੁੰਡੇ ਨੇ ਕੀਤਾ ਹੋਇਆ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਮੁਨਿਆਰ, 10/1/1995 ਦਾ। ਇਹ ਸਕੇ ਭੈਣ ਭਰਾਵਾਂ ਦੀ ਐਡ ਹੈ ਮੇਰੇ ਹਿਸਾਬ ਨਾਲ, ਜਿਹੜੀ ਉਹ ਕੁੜੀ ਦਾ ਪਹਿਲਾਂ ਹੀ ਰਿਸ਼ਤਾ ਦੱਸਿਆ ਤੇ ਆਹ ਮੁੰਡਾ, ਇਹ ਸਕੇ ਭੈਣ ਭਾਈ ਨੇ ਤੇ ਜੱਟ ਸਿੱਖ ਕਾਸਟ ਹੈ ਜੀ, ਮੁਨਿਆਰ ਗੋਤ ਹੈ, 10/1/95 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਕੁਆਲਿਟੀ ਟੈਕਨੀਸ਼ੀਅਨ ਹੈ ਆਟੋਮੋਬਾਈਲ ਇੰਡਸਟਰੀ ਦੇ ਵਿੱਚ ਤੇ 2 ਕਿੱਲੇ ਜ਼ਮੀਨ ਹੈ, ਇੱਕ ਪਲਾਟ ਆ 200 ਗਜ ਦਾ ਤੇ ਮੁੰਡਾ ਪੱਗ ਬੰਨ੍ਹਦਾ ਸਰਦਾਰ ਹੈ। ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ PR ਜਾਂ ਸਟੱਡੀ ਵੀਜ਼ਾ ਤੇ ਹੋਵੇ, ਨੋ ਵਿਜ਼ਟਰ ਵੀਜ਼ਾ, ਵਿਜ਼ਟਰ ਵੀਜ਼ਾ ਨੂੰ ਛੱਡ ਕੇ ਹੋਰ ਕਿਸੇ ਵੀ ਸਟੇਟਸ ਤੇ ਕੁੜੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂਕੇ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਜਵੰਦਾ, 30/4/88 ਦਾ ਡੇਟ ਆਫ ਬਰਥ ਹੈ ਜੀ। ਯੂਕੇ ਦੇ ਵਿੱਚ ਮੁੰਡਾ ਵੇਅਰ ਹਾਊਸ ਦੇ ਵਿੱਚ ਵਧੀਆ ਜੌਬ ਕਰਦਾ ਜੀ, 2026 ਤੱਕ ਦਾ ਵਰਕ ਪਰਮਿਟ ਵੀ ਹੈ ਤੇ ਪਿਤਾ ਫਾਰਮਰ ਨੇ। ਕੁੜੀ ਯੂਕੇ ਦੇ ਵਿੱਚ PR, work permit ਜਾਂ ਇੰਡੀਆ ਤੋਂ ਘਰੇਲੂ ਕੁੜੀ ਹੋਵੇ, ਭਾਵੇਂ ਕੁੜੀ ਸੁਨਿਆਰ ਜਾਂ ਛੀਂਬੇ ਕਾਸਟ ਦੀ ਹੋਵੇ ਤੇ ਭਾਵੇਂ ਬਿਨਾਂ ਬੱਚੇ ਤੋਂ ਤਲਾਕਸ਼ੁਦਾ ਹੋਵੇ, ਉਹ ਸੰਪਰਕ ਇਹਨਾਂ ਨੂੰ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਯੂਨਿਟ ਕਲਰਕ ਇਨ ਕੈਨੇਡਾ ਦੇ ਵਿੱਚ, ਗ੍ਰੈਜੂਏਸ਼ਨ ਇੰਡੀਆ ਤੋਂ ਜਿਹੜੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 34 ਸਾਲ ਦੀ ਹੈ ਜੀ ਕੁੜੀ ਦੀ ਤੇ ਕੈਨੇਡਾ ਨਰਸਿੰਗ ਅਸਿਸਟੈਂਟ ਦੀ ਜਿਹੜੀ ਜੌਬ ਕਰਦੀ ਹੈ। ਮੁੰਡਾ ਕੈਨੇਡਾ ਦੇ ਵਿੱਚ ਹੋਵੇ, 10 ਕਿੱਲੇ ਜ਼ਮੀਨ ਹੋਵੇ ਪਲੱਸ ਹੋਵੇ ਜਾਂ ਇਸ ਤੋਂ ਜ਼ਮੀਨ ਤੇ ਪਲੱਸ 2 ਤੋਂ ਜ਼ਿਆਦਾ ਜਿਹੜੀ ਪੜ੍ਹਾਈ ਕਰੀ ਹੋਵੇ। ਫਰੀਦਕੋਟ ਮੋਗਾ ਏਰੀਏ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਇੱਕ ਬਾਹਰਲਾ ਤੇ ਇੱਕ ਇੰਡੀਅਨ, ਦੋਨਾਂ ਤੇ WhatsApp ਜਾਂ ਡਾਇਰੈਕਟ ਕਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਫਗਵਾੜਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ 2 ਕੀਤੀ ਹੋਈ ਹੈ ਜੀ। ਭੈਣ ਇੱਕ ਕੈਨੇਡਾ, ਭਰਾ ਕੋਈ ਨਹੀਂ, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1995 ਦਾ ਜੀ। ਕੰਮ 15 ਕਿੱਲੇ ਜ਼ਮੀਨ ਹੈ, ਮੁੰਡਾ ਭਰਾ ਇਕੱਲਾ ਹੈ, ਭਰਾ ਹੈ ਨਹੀਂ, ਕੱਲਾ ਇਕੱਲੇ ਮੁੰਡੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ। ਕੁੜੀ ਸੋਹਣੀ ਹੋਵੇ, ਘਰ ਦਾ ਸਾਰਾ ਕੰਮ ਜਾਣਦੀ ਹੋਵੇ, ਹੈਲਥੀ ਹੋਵੇ, ਮਤਲਬ ਸਿਹਤ ਪੱਖੋਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਪਤਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਪਲੱਸ 2 ਮੈਡੀਕਲ CBSE board ਤੋਂ ਇੰਡੀਆ ਤੋਂ ਕੀਤੀ ਹੋਈ ਹੈ ਤੇ ਅਰਲੀ ਹੁੱਡ ਐਜੂਕੇਸ਼ਨ 2 ਸਾਲ ਦਾ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ ਜੀ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਬਾਜਵਾ, 3/10/2001 the date of birth ਹੈ ਜੀ। ਕੈਨੇਡਾ ਦੇ ਵਿੱਚ ਕੁੜੀ ਵਰਕ ਪਰਮਿਟ ਤੇ ਹੈ। ਕੇਅਰ ਕਾਰ ਸੇਲ ਹੈ, ਕੇਅਰ ਸੇਲ ਹੈ ਐਂਡ ਪਰਚੇਜ the, sale and purchase ਦਾ ਜਿਹੜਾ ਕੰਮ ਹੈ ਤੇ ਬਰੈਂਪਟਨ ਕੰਪਨੀ ਦੇ ਵਿੱਚ ਇਨਕਮ ਹੈ ਜੀ $15,000 ਪਰ ਮੰਥ ਦੀ। ਵਧੀਆ ਇਨਕਮ ਹੈ ਜੀ ਕੁੜੀ ਦੀ। ਮਾਤਾ ਪਿਤਾ ਗੌਰਮੈਂਟ ਜੋਬ ਤੇ ਨੇ ਤੇ ਕੈਨੇਡਾ ਦੇ ਵਿੱਚ ਆ ਰਹੇ ਨੇ ਜਨਵਰੀ ਦੇ ਵਿੱਚ, 1 ਜਨਵਰੀ, ਸੋਰੀ ਜਨਵਰੀ ਨਹੀਂ ਜੂਨ, ਜੂਨ ਦੇ ਵਿੱਚ 1 ਜੂਨ ਜਿਹੜੇ ਕੈਨੇਡਾ ਦੇ ਵਿੱਚ ਆ ਰਹੇ ਨੇ। ਜਿਨ੍ਹਾਂ ਨੇ ਵੀ ਰਿਸ਼ਤੇ ਦੀ ਗੱਲ ਕਰਨੀ ਹੈ, ਹੈ ਨਾ, ਉੱਥੇ ਜਾ ਕੇ ਆਪਣਾ ਜਾਂ ਫੋਨ 'ਤੇ ਕਰ ਸਕਦੇ ਨੇ। ਮਤਲਬ ਉੱਥੇ ਕਹਿਣ ਦਾ ਭਾਵ ਇਹਨਾਂ ਦਾ ਕਿ ਜਿਹੜੇ ਕੁੜਾ ਮੁੰਡਾ ਵੀ ਇਹਨਾਂ ਨੂੰ ਕੈਨੇਡਾ PR ਚਾਹੀਦਾ, ਕੁੜੀ ਵੀ ਉੱਥੇ ਹੈ ਅਤੇ ਮਾਤਾ ਪਿਤਾ ਵੀ ਉੱਥੇ ਆ ਰਹੇ ਨੇ, ਤਾਂ ਤੁਸੀਂ ਆਪਸ ਵਿੱਚ ਜਿਹੜੇ ਗੱਲਬਾਤ ਕਰਨੀ ਹੈ ਕਰ ਸਕਦੇ ਹੋ। ਮੁੰਡਾ ਕੈਨੇਡਾ ਦੇ ਵਿੱਚ PR ਹੋਵੇ, 5 ਤੋਂ 10 ਇੰਚ ਤੱਕ ਜਿਹੜਾ ਮੁੰਡੇ ਦਾ ਕੱਦ ਹੋਵੇ ਜਾਂ ਇਸ ਤੋਂ ਪਲੱਸ ਹੋਵੇ, ਕਿਉਂਕਿ ਕੁੜੀ ਦਾ ਕੱਦ 5-6 ਹੈ। 10 ਤੋਂ 15 ਕਿੱਲੇ ਜ਼ਮੀਨ ਹੋਵੇ, ਸਿਰਫ ਸੰਗਰੂਰ, ਬਰਨਾਲਾ, ਧੂਰੀ, ਮਾਨਸਾ, ਬਠਿੰਡਾ, ਮਲੇਰਕੋਟਲਾ, ਮਤਲਬ ਆਹ ਏਰੀਆ ਵਾਲਿਆਂ ਨੂੰ ਪਹਿਲ ਹੈ। MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ, ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ MBA finance ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਪਵਾਰ। 2 ਅਕਤੂਬਰ 1991 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਅਲਬਰਟਾ ਦੇ ਵਿੱਚ ਮੁੰਡਾ ਟਰੱਕਿੰਗ ਦਾ ਜਿਹੜਾ ਟਰੱਕ ਡਰਾਈਵਰ ਹੈ, ਟਰੱਕਿੰਗ ਦਾ ਕੰਮ ਕਰਦਾ ਤੇ ਸ਼ਾਰਟ ਟਾਈਮ ਮੁੰਡਾ ਡਿਵੋਰਸਡ ਹੈ। ਕੁੜੀ ਕੈਨੇਡਾ ਹੋਵੇ ਸਿਰਫ ਤੇ ਸ਼ਾਰਟ ਟਾਈਮ ਡਿਵੋਰਸਡ ਵਾਲੇ ਵੀ ਫੋਨ ਕਰ ਸਕਦੇ, ਬਿਨਾਂ ਬੱਚੇ ਤੋਂ, ਬੱਚਾ ਨਾ ਹੋਵੇ ਤੇ ਕੈਨੇਡਾ ਵਾਲੇ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ, ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ ਜੀ। ਪੜ੍ਹਾਈ +2 ਵਿਦ ਨਾਨ ਮੈਡੀਕਲ ਪੰਜਾਬ ਤੋਂ ਤੇ ਜਨਰਲ ਸਟੱਡੀ ਡਿਪਲੋਮਾ ਇਨ ਕੈਨੇਡਾ ਤੋਂ ਕੀਤਾ ਹੋਇਆ। ਭੈਣ ਇੱਕ ਮੈਰਿਡ, PR ਹੈ ਕੈਨੇਡਾ ਦੇ ਵਿੱਚ, ਭਰਾ ਕੋਈ ਨਹੀਂ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬਾਜਵਾ, ਡੇਟ ਆਫ ਬਰਥ 4/1998 ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਮੈਨੇਜਰ ਹੈ, ਜੋਬ ਗੁੱਡ ਸੈਲਰੀ ਹੈ, 4 ਕਿੱਲੇ ਜ਼ਮੀਨ ਹੈ, ਪਿਤਾ JE retired ਹੈ। ਮਤਲਬ ਭੈਣ ਵੀ ਕੈਨੇਡਾ ਦੇ ਵਿੱਚ ਹੈ, ਮੁੰਡਾ ਕੈਨੇਡਾ ਦੇ ਵਿੱਚ PR ਹੈ ਤੇ 4 ਕਿੱਲੇ ਜ਼ਮੀਨ ਹੈ, ਪਿਤਾ JE retired ਹੈ। ਕੁੜੀ ਕੈਨੇਡਾ ਦੇ ਵਿੱਚ ਹੋਵੇ ਜਾਂ ਇੰਡੀਆ ਤੋਂ ਹੋਵੇ, ਐਜੂਕੇਟਡ ਜਾਂ ਸਟੱਡੀ ਕਰਦੀ ਹੋਵੇ, ਕੱਦ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ, ਸੋਹਣੀ ਹੋਵੇ। ਗੁਰਦਾਸਪੁਰ ਤੇ ਅੰਮ੍ਰਿਤਸਰ ਸਾਹਿਬ ਨੂੰ ਪਹਿਲ ਇੱਥੋਂ ਵਾਲੀ, ਇਹਨਾਂ ਨੂੰ ਭਾਈ ਫੋਨ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਲੁਧਿਆਣਾ ਸ਼ਹਿਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BA ਕੀਤੀ ਹੋਈ ਹੈ। ਭੈਣ ਆ ਤਿੰਨ ਮੈਰਿਡ ਨੇ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਵਧੇਸਾ, 1980 ਦਾ ਡੇਟ ਆਫ ਬਰਥ ਹੈ ਜੀ। ਸ਼ਹਿਰੀ ਪ੍ਰਾਪਰਟੀ ਹੈ, 3 ਵਿੱਘੇ ਜ਼ਮੀਨ ਹੈ, 30 ਕਮਰੇ ਤੇ ਇੱਕ ਫਲੈਟ ਹਾਲ ਕਿਰਾਏ ਤੇ ਹੈ, ਇੱਕ ਫੈਕਟਰੀ ਹਾਲ ਕਿਰਾਏ ਤੇ ਹੈ। ਇਨਕਮ 50,000 ਰੁਪਈਆ। 13 ਵਿੱਘੇ ਜ਼ਮੀਨ ਤੇ 30 ਕਮਰੇ ਜਿਹੜੇ ਕਿਰਾਏ ਤੇ ਨੇ, ਇੱਕ ਫੈਕਟਰੀ ਹਾਲ, ਵਧੀਆ ਇਨਕਮ ਆ। ਕੁੜੀ 30 ਤੋਂ 38 ਸਾਲ ਦੀ ਉਮਰ ਦੀ ਹੋਵੇ, ਜੱਟ ਸਿੱਖ ਜਾਂ ਹੋਰ ਸਿੱਖ ਕਾਸਟ ਦੇ ਵਿੱਚ ਹੋਵੇ ਕੁੜੀ, ਕੋਈ ਹੋਰ ਕੋਈ ਵੀ ਕਾਸਟ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, WhatsApp number ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਡਿਪਲੋਮਾ ਇਨ ਸਿਵਲ ਇੰਜੀਨੀਅਰ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਜਵੰਦਾ, 1/9/1990 ਦਾ ਡੇਟ ਆਫ ਬਰਥ ਹੈ ਜੀ। ਸ਼ਾਪ ਇਨ ਮਾਰਕੀਟ ਦੇ ਵਿੱਚ ਵਧੀਆ ਸ਼ਾਪ ਹੈ ਤੇ 1.5 ਕਰੋੜ ਦੀ ਇਹਨਾਂ ਕੋਲ ਪ੍ਰਾਪਰਟੀ ਹੈ। ਕੁੜੀ ਇੰਡੀਆ ਦੇ ਵਿੱਚ ਜਾਂ ਫੋਰਨਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ, diploma in police foundation Canada ਦੇ ਵਿੱਚ ਤੇ BBA ਜਿਹੜੀ ਪੜ੍ਹਾਈ ਹੈ ਇੰਡੀਆ ਤੋਂ ਕੀਤੀ ਹੋਈ ਹੈ, BBA ਦੀ ਡਿਗਰੀ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, 14/9/1998 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਗੌਰਮੈਂਟ ਜੋਬ ਤੇ ਪਬਲਿਕ ਸਰਵਿਸ ਹੈ ਮੁੰਡਾ, ਪਬਲਿਕ ਸਰਵਿਸ ਦੀ ਜਿਹੜਾ ਗੌਰਮੈਂਟ ਜੋਬ ਤੇ ਹੈ ਕੈਨੇਡਾ ਦੇ ਵਿੱਚ। 3 ਕਿੱਲੇ ਜ਼ਮੀਨ ਹੈ ਇੰਡੀਆ ਦੇ ਵਿੱਚ ਤੇ ਵਿਸਾਖਾਪਟਨਮ ਇੱਕ ਹਾਊਸ ਹੈ ਤੇ ਪੰਜ ਪਲਾਟ ਨੇ ਭਾਈ ਵਿਸਾਖਾਪਟਨਮ ਦੇ ਵਿੱਚ ਤੇ ਮੋਗਾ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ ਤੇ ਵਿਸਾਖਾਪਟਨਮ ਵੀ ਇਹਨਾਂ ਦੀ ਰਿਹਾਇਸ਼ ਹੋਏਗੀ ਵਧੀਆ। ਤੇ ਕੁੜੀ ਸੋਹਣੀ ਹੋਵੇ, ਕੈਨੇਡਾ ਦੇ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ, ਇੰਡੀਆ ਤੋਂ ਵੀ ਵਿਚਾਰ ਅਧੀਨ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਹੈ। ਨਾਮ ਕੌਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਕੁੜੀ ਬਿਲੋਂਗ ਕਰਦੀ ਹੈ। ਮਾਸਟਰ ਫਰੋਮ ਆਸਟ੍ਰੇਲੀਆ ਤੋਂ ਜਿਹੜੀ ਡਿਗਰੀ ਕੀਤੀ ਹੋਈ ਹੈ ਕੁੜੀ ਨੇ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 4 inch, caste Hindu, date of birth 18/2/1995 ਦਾ ਜੀ। ਆਸਟ੍ਰੇਲੀਆ ਦੇ ਵਿੱਚ ਕੁੜੀ PR ਹੈ, ਪਰਮਾਨੈਂਟ ਜੋਬ ਹੈ ਆਸਟ੍ਰੇਲੀਆ ਦੇ ਵਿੱਚ, ਵਧੀਆ ਜੋਬ ਹੈ। ਮੁੰਡਾ ਵੈਲ ਐਜੂਕੇਟਡ ਹੋਵੇ ਤੇ ਇੰਡੀਆ ਜਾਂ ਆਸਟ੍ਰੇਲੀਆ ਤੋਂ ਹੋਵੇ ਤੇ ਛੋਟੀ ਫੈਮਿਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਆ ਦੋ, ਇੱਕ ਕੈਨੇਡਾ ਦੇ ਵਿੱਚ ਤੇ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 1996 ਦਾ ਡੇਟ ਆਫ ਬਰਥ ਹੈ ਜੀ। ਖੇਤੀਬਾੜੀ, 2.5 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਤੇ ਕੁੜੀ ਸੋਹਣੀ ਤੇ ਘਰ ਸੰਭਾਲਣ ਵਾਲੀ ਹੋਵੇ, ਕੋਈ ਮੰਗ ਨਹੀਂ। ਘਰ ਵਿੱਚ ਪਿਤਾ ਤੇ ਮਾਤਾ, ਪਿਤਾ ਨੇ ਤੇ ਮਾਤਾ ਸੁਰਗਵਾਸ ਹੋ ਗਏ ਸੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BSc agriculture ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਦ 6 ਫੁੱਟ 2 ਇੰਚ ਹੈ ਜੀ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 23/5/1996 ਦਾ ਜੀ। ਕੈਨੇਡਾ ਦੇ ਵਿੱਚ ਆ ਮੁੰਡਾ, ਸੁਪਰਵਾਈਜ਼ਰ ਹੈ ਸਰੀ ਦੇ ਵਿੱਚ, PR apply ਕਰੀ ਹੋਈ, 8 ਕਿੱਲੇ ਜ਼ਮੀਨ ਹੈ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, 8 ਕਿੱਲੇ ਜ਼ਮੀਨ ਆਉਂਦੀ ਹੈ ਤੇ ਨਸ਼ਾ ਰਹਿਤ ਵੈਸ਼ਨੂੰ ਆ ਪਰਿਵਾਰ। ਕੁੜੀ ਕੈਨੇਡਾ ਦੇ ਵਿੱਚ PR ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਕੈਨੇਡਾ ਤੋਂ ਆ। ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ BCom India ਤੋਂ, IBM and food supply chain ਦਾ ਜਿਹੜਾ ਕੈਨੇਡਾ ਤੋਂ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਖੱਟੜਾ, 5/11/1991 ਦਾ ਮੁੰਡੇ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਮੁੰਡਾ ਸਿਟੀਜ਼ਨ ਹੈ, ਹੈਵੀ ਟਰੱਕ ਡਰਾਈਵਰ ਹੈ ਲੋਕਲ ਤੇ 3 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ, ਸੌਰੀ, ਕੁੜੀ ਜਿਹੜੀ ਇਹਨਾਂ ਨੂੰ ਇੰਡੀਆ ਤੋਂ ਹੋਵੇ ਤੇ ਭਾਵੇਂ ਕੈਨੇਡਾ ਤੋਂ ਹੋਵੇ, ਇਸ ਤਰ੍ਹਾਂ ਦਾ ਰਿਸ਼ਤਾ ਚਾਹੀਦਾ ਹੈ ਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਜਲੰਧਰ, ਸ਼ਾਹਕੋਟ ਤੋਂ ਮੁੰਡਾ ਬਿਲੋਂਗ ਕਰਦਾ ਹੈ। ਡਿਪਲੋਮਾ ਆਫ ਬਿਜ਼ਨਸ ਮੈਨੇਜਮੈਂਟ ਦਾ ਮੁੰਡੇ ਨੇ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਹੈ, ਨਿਊਜ਼ੀਲੈਂਡ ਦੇ ਵਿੱਚ PR ਹੈ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 1/1990 ਦਾ ਜੀ। ਆਸਟ੍ਰੇਲੀਆ ਦੇ ਵਿੱਚ ਮੁੰਡਾ ਸਿਟੀਜ਼ਨ ਹੈ, ਟਰੱਕਿੰਗ ਦਾ ਵਰਕ ਹੈ, ਮਾਤਾ ਪਿਤਾ ਰਿਟਾਇਰਡ ਨੇ ਟੀਚਰ ਤੇ ਕੁੜੀ ਦੀ ਨਰਸਿੰਗ ਕਰੀ ਹੋਵੇ ਜਾਂ BBA, BCA ਜਾਂ BSc IT sector ਦੇ ਵਿੱਚ ਕਰੀ ਹੋਵੇ ਤੇ ਚੰਗੀ ਮਤਲਬ ਇਹ ਡਿਗਰੀ ਕਰੀ ਹੋਵੇ ਤੇ ਚੰਗੀ ਇੰਗਲਿਸ਼ ਕੁੜੀ ਬੋਲਦੀ ਹੋਵੇ, ਬੋਲਣੀ ਆਉਂਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਆਇਰਲੈਂਡ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਕੁੜੀ ਦਾ ਰਿਸ਼ਤਾ ਜੀ। ਪੜ੍ਹਾਈ ਕੁੜੀ ਨੇ BSc nursing ਕੀਤੀ ਹੋਈ ਹੈ PGI Chandigarh ਤੋਂ। ਭੈਣ ਇੱਕ ਅਨਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ ਰਾਜਪੂਤ, 30/1/1998 ਦਾ ਡੇਟ ਆਫ ਬਰਥ ਹੈ ਜੀ। ਨਰਸ ਹੈ ਕੁੜੀ, NHSC, ਇਹਦੀ ਫੁੱਲ ਫਾਰਮ ਜ਼ਰੂਰ ਦੱਸਿਓ, ਤੇ ਇਨ ਆਇਰਲੈਂਡ ਕੋਰਕ ਤੇ residence status in Ireland, stamp critical skill permit ਤੇ ਜਿਹੜੀ ਕੁੜੀ ਉੱਥੇ। ਮੁੰਡਾ ਮੈਡੀਕਲ ਇੰਜੀਨੀਅਰ ਹੋਵੇ, ਇੰਡੀਆ ਜਾਂ NRI ਹੋਵੇ। ਮੈਡੀਕਲ ਤੇ ਇੰਜੀਨੀਅਰ ਨੂੰ ਭਾਈ ਪਹਿਲ ਇਹਨਾਂ ਵੱਲੋਂ, ਤੇ ਭਾਵੇਂ ਫੋਰਨਰ ਕੰਟਰੀ 'ਚ ਹੋਵੇ ਤੇ ਜਾਂ ਇੰਡੀਆ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA and 2 ਸਾਲ ਦਾ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 6 ਫੁੱਟ ਹੈ, ਕਾਸਟ ਜੱਟ ਸਿੱਖ, 1995 ਦਾ ਡੇਟ ਆਫ ਬਰਥ ਹੈ ਜੀ। ਕੰਮ ਕੈਨੇਡਾ ਦੇ ਵਿੱਚ PR ਮੁੰਡਾ, 10 ਕਿੱਲੇ ਜ਼ਮੀਨ ਹੈ, ਭੈਣ ਭਰਾ ਕੋਈ ਹੈ ਨਹੀਂ, ਇਕੱਲੇ ਨੂੰ 10 ਕਿੱਲੇ ਜ਼ਮੀਨ ਆਉਂਦੀ ਹੈ ਜੀ ਤੇ ਕੈਨੇਡਾ ਦੇ ਵਿੱਚ ਮੁੰਡਾ PR ਹੈ। ਕੁੜੀ ਸੋਹਣੀ ਹੋਵੇ, ਸੰਸਕਾਰੀ ਹੋਵੇ, ਕੈਨੇਡਾ ਦੇ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ, ਬਰੈਂਪਟਨ ਦੇ ਵਿੱਚ ਹੋਵੇ, ਬਰੈਂਪਟਨ ਨੂੰ ਭਾਈ ਇਹਨਾਂ ਨੂੰ ਪਹਿਲ ਹੈ। ਤੇ ਪੰਜਾਬ ਤੋਂ ਵੀ ਫੋਨ ਇਹਨਾਂ ਨੂੰ ਕਰ ਸਕਦੇ ਨੇ। 5 ਫੁੱਟ 4 ਇੰਚ ਤੋਂ ਪਲੱਸ ਕੱਦ ਹੋਵੇ ਕੁੜੀ ਦਾ, ਸੰਗਰੂਰ, ਮਾਨਸਾ, ਬਠਿੰਡਾ, ਪਟਿਆਲਾ, ਇਹ ਇੱਧਰਲੇ ਏਰੀਏ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ ਜੀ। ਪੜ੍ਹਾਈ GNM nursing ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਕੈਨੇਡਾ ਦੇ ਵਿੱਚ PR ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 6 ਫੁੱਟ ਹੈ ਜੀ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 6/10/1995 ਦਾ। ਕੰਮ 3 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਜੀ। ਕੁੜੀ ਕੈਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ PR ਹੋਵੇ, ਜੇਕਰ ਇੰਡੀਆ ਦੇ ਵਿੱਚ ਹੈ ਤਾਂ ਨਰਸਿੰਗ ਕਰੀ ਹੋਵੇ, ਪ੍ਰਾਈਵੇਟ ਜੋਬ ਕਰਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਆ, ਨਾਮ ਕੌਰ, ਰੌਕੇਲਾ, ਉੜੀਸਾ। ਮਤਲਬ ਜਿਹੜੀ ਕੁੜੀ ਆ ਇਹਨਾਂ ਦੀ ਰਿਹਾਇਸ਼ ਆ ਵਧੀਆ ਉੱਥੇ ਉੜੀਸਾ ਦੇ ਵਿੱਚ ਤੇ ਪਿਛੋਕੜ ਆ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਹੈ, ਇੱਥੇ ਵੀ ਪ੍ਰੋਪਰਟੀ ਹੈ। ਪੜ੍ਹਾਈ ਪੋਸਟ ਗ੍ਰੈਜੂਏਟ। ਇਹ ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਦੋਨੇ ਸਕੇ ਭੈਣ ਭਾਈ ਨੇ, ਇਹ ਕੁੜੀ ਤੇ ਇਸ ਤੋਂ ਬਾਅਦ ਮੁੰਡਾ, ਮਤਲਬ ਪ੍ਰੋਪਰਟੀ ਇਹਨਾਂ ਕੋਲੇ ਵਧੀਆ, ਸਕੇ ਭੈਣ ਭਾਈ ਨੇ। ਪੋਸਟ ਗ੍ਰੈਜੂਏਟਡ ਜਿਹੜੀ ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਨਿਊਜ਼ੀਲੈਂਡ ਦੇ ਵਿੱਚ PR ਹੈ, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਦੁੱਗਾ, 29 ਸਤੰਬਰ 1993 ਦਾ ਕੁੜੀ ਦਾ ਡੇਟ ਆਫ ਬਰਥ ਹੈ। ਜੋਬ ਇਨ ਅਹਿਮਦਾਬਾਦ, ਗੁਜਰਾਤ ਦੇ ਵਿੱਚ ਕੁੜੀ ਕਰਦੀ ਹੈ, ਵਧੀਆ ਜੋਬ ਹੈ, ਅਹਿਮਦਾਬਾਦ ਦੇ ਵਿੱਚ, ਗੁਜਰਾਤ ਦੇ ਵਿੱਚ ਕੁੜੀ ਜੋਬ ਕਰਦੀ ਹੈ। ਮੁੰਡੇ ਦੀ ਸਟੱਡੀ ਵਧੀਆ ਕਰੀ ਹੋਵੇ, ਮੁੰਡਾ NRI, New Zealand ਨੂੰ ਭਾਈ ਪਹਿਲ ਹੈ, ਕਿਉਂਕਿ ਭਰਾ ਇਹਨਾਂ ਦਾ ਨਿਊਜ਼ੀਲੈਂਡ ਦੇ ਵਿੱਚ PR ਹੈ, ਨਿਊਜ਼ੀਲੈਂਡ ਮੁੰਡੇ ਨੂੰ ਪਹਿਲ ਹੈ। ਜੇ ਇੰਡੀਆ ਹੈ ਤਾਂ ਵਧੀਆ ਮੁੰਡਾ ਚੰਗੀ ਜੋਬ ਤੇ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਮੁੰਡੇ ਦੇ ਪਰਿਵਾਰ ਦਾ ਨੰਬਰ ਵੀ ਇਹੀ ਹੈ।
ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ ਜੀ। ਇਹ ਕੁੜੀ ਦਾ ਭਰਾ ਨਾਮ ਸਿੰਘ, ਉੜੀਸਾ, ਤੁਹਾਨੂੰ ਦੱਸ ਹੀ ਦਿੱਤਾ ਸਾਰਾ ਕੁਛ, ਹੁਸ਼ਿਆਰਪੁਰ ਪਿਛੋਕੜ ਹੈ। ਬੀਟੈਕ ਇੰਡੀਆ ਤੋਂ ਪੜ੍ਹਾਈ ਕੀਤੀ ਹੋਈ ਹੈ, graduation diploma electronic engineer level 7 from New Zealand ਤੋਂ ਜਿਹੜਾ ਮੁੰਡੇ ਨੇ ਕੀਤਾ ਹੋਇਆ। ਭੈਣ ਇੱਕ ਅਨਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 6 ਇੰਚ, ਇਕੱਲਾ ਮੁੰਡਾ ਜੀ, ਜੱਟ ਸਿੱਖ ਕਾਸਟ ਹੈ, ਦੁੱਗਾ ਗੋਤ ਹੈ। 5/12/1991 ਦਾ ਡੇਟ ਆਫ ਬਰਥ ਹੈ ਜੀ। ਨਿਊਜ਼ੀਲੈਂਡ ਦੇ ਵਿੱਚ ਮੁੰਡਾ PR ਹੈ, ਜੋਬ ਫੇਅਰ ਅਲਾਰਮ ਸਰਵਿਸ ਦੇ। ਫਾਦਰ ਜੀ ਦੁਬਈ ਤੋਂ ਰਿਟਾਇਰਡ ਨੇ ਤੇ ਓਨਿੰਗ ਹਾਊਸ ਜਿਹੜਾ ਉੜੀਸਾ ਦੇ ਵਿੱਚ ਖੁਦ ਦਾ ਇਹਨਾਂ ਦਾ ਮਕਾਨ ਆ ਵਧੀਆ, ਤੇ ਪੰਜਾਬ ਦੇ ਵਿੱਚ ਵੀ ਪ੍ਰੋਪਰਟੀ ਹੈ। ਤੇ ਕੁੜੀ ਇਹਨਾਂ ਦੀ ਜਿਹੜੀ ਚਾਹੀਦੀ ਹੈ ਇਹਨਾਂ ਨੂੰ ਐਜੂਕੇਟਡ, ਵਧੀਆ, ਮਤਲਬ ਚੰਗੀ ਪੜ੍ਹੀ ਲਿਖੀ ਹੋਵੇ। ਪਹਿਲਾਂ ਜਿਹੜੀ ਕੁੜੀ ਉਹ ਨਿਊਜ਼ੀਲੈਂਡ ਦੇ ਵਿੱਚ ਹੋਵੇ, ਜੇ ਇੰਡੀਆ ਦੇ ਵਿੱਚ ਹੈ ਤਾਂ ਸਟੱਡੀ ਵਧੀਆ ਕਰੀ ਹੋਵੇ ਕੁੜੀ ਨੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ ਮੰਗਲੀਕ ਆ ਜੀ ਮੁੰਡਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, 14/11/1990 ਦਾ ਡੇਟ ਆਫ ਬਰਥ ਹੈ ਜੀ। ਕੰਮ ਪ੍ਰਾਈਵੇਟ ਜੋਬ ਹੈ, 15,000 ਰੁਪਈਆ ਸੈਲਰੀ ਹੈ ਤੇ 2 ਕਿੱਲੇ ਜ਼ਮੀਨ ਹੈ। ਵਧੀਆ ਸੈਲਰੀ ਹੈ, ਵਧੀਆ ਪ੍ਰਾਈਵੇਟ ਜੋਬ ਹੈ, 2 ਕਿੱਲੇ ਜ਼ਮੀਨ ਹੈ। ਕੁੜੀ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਬੀਟੈਕ ਇਨ ਮਕੈਨੀਕਲ ਇੰਜੀਨੀਅਰ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਭੈਣ ਮੈਰਿਡ ਹੈ ਤੇ ਇੱਕ ਅੰਗੇਜਡ ਹੈ, ਮੰਗਣੀ ਹੋਈ ਵੀ ਹੈ, ਤੇ ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ 5 ਫੁੱਟ 8 ਇੰਚ, ਕਾਸਟ ਰਵਿਦਾਸੀਆ, 19/7/1997 ਦਾ ਡੇਟ ਆਫ ਬਰਥ ਹੈ ਜੀ। Engineer in railway bridge fabrication company ਦੇ ਵਿੱਚ ਵਧੀਆ ਚੰਗੀ ਜੋਬ ਹੈ ਜੀ। ਕੁੜੀ ਸੋਹਣੀ ਤੇ ਗ੍ਰੈਜੂਏਸ਼ਨ ਕਰੀ ਹੋਵੇ ਤੇ ਜਿਹੜੀ ਸਰਹੰਦ, ਪਟਿਆਲਾ, ਮੋਹਾਲੀ, ਰਾਜਪੁਰਾ ਤੇ ਖੰਨਾ ਇਹ ਏਰੀਏ ਨੂੰ ਪਹਿਲ ਹੈ, ਇੱਥੋਂ ਦੀ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਲਾਸਟ ਵਾਲਾ ਨੰਬਰ WhatsApp ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਜਿੰਨੇ ਵੀ ਰਿਸ਼ਤੇ ਸੀ ਪਰਿਵਾਰ ਦੇ ਨੰਬਰਾਂ ਸਮੇਤ ਸੀ ਤੇ ਅਗਲੇ ਐਤਵਾਰ ਨੂੰ ਸ਼ਾਮ ਨੂੰ 8 ਵਜੇ ਫਿਰ ਪ੍ਰੋਗਰਾਮ ਕਰਾਂਗੇ, ਨਵੇਂ ਰਿਸ਼ਤੇ ਹੋਣਗੇ। ਤੇ ਬਾਕੀ ਤੁਸੀਂ ਆਪਣਾ ਇੰਸਟਾਗ੍ਰਾਮ ਤੇ ਨੂੰ ਜਾ ਕੇ ਵੀ ਜਿਹੜਾ ਫੋਲੋ ਕਰ ਸਕਦੇ ਹੋ ਜੀ। ਤੇ ਮਿਲਦੇ ਹਾਂ ਜੀ ਅਗਲੇ ਐਤਵਾਰ ਨੂੰ ਸ਼ਾਮ 8 ਵਜੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।